ਸਾਰੇ ਹੀ ਪਿੰਡਾਂ ਦੇ ਵਿੱਚੋਂ ਸਾਰੇ ਹੀ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਕੋਈ ਪਿੰਡ ਐਸਾ ਨਹੀਂ ਜਿੱਥੋਂ ਦੇ ਤੁਸੀਂ ਵਰਕਰ ਜਾਂ ਆਗੂ ਨਾ ਪਹੁੰਚੇ ਹੋਣ। ਸੋ ਸਾਰੇ ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਪਹੁੰਚੇ ਹੋ। ਪਹੁੰਚੇ ਇਸ ਲਈ ਆ, ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਗੁਰਮੀਤ ਸਿੰਘ ਜੀ ਮੀਤ ਹੇਅਰ ਅੱਜ ਤੁਹਾਡਾ ਧੰਨਵਾਦ ਕਰਨ ਦੇ ਲਈ ਆ ਰਹੇ ਨੇ। ਇਹ ਗੱਲ ਇਹਨਾਂ ਨੇ ਸੋਸ਼ਲ ਮੀਡੀਆ ਤੇ ਪਾਤੀ ਸੀ, ਔਰ ਜਦੋਂ ਪਾਤੀ ਫਿਰ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪਾ ਤਾਂ ਦਿੱਤੀ ਕਿ ਮੀਤ ਹੇਅਰ ਧੰਨਵਾਦ ਕਰਨ ਦੇ ਲਈ ਆ ਰਹੇ ਨੇ, ਪਰ ਮੈਂ ਇਹ ਸਮਝਦਾ, ਮੈਂ ਕਿਹਾ ਵੀ ਸਾਡੀ ਟੀਮ ਨੂੰ, ਮੈਂ ਕਿਹਾ ਧੰਨਵਾਦ ਤਾਂ ਇਹਨਾਂ ਨੇ ਪਹਿਲਾਂ ਕਰਤਾ। ਹੁਣ ਤੁਸੀਂ ਵੀ ਹੈਰਾਨ ਜੇ ਹੋ ਰਹੇ ਹੋ ਵੀ ਧੰਨਵਾਦ ਕਿਵੇਂ ਕਰਤਾ। ਇਹਨਾਂ ਨੇ ਧੰਨਵਾਦ ਆਪਣਾ ਪਾਰਲੀਮੈਂਟ ਦੇ ਵਿੱਚ ਜਾ ਕੇ ਜਿਹੜੀ ਗੱਲ ਦੇ ਲਈ ਇਹਨਾਂ ਨੂੰ ਭੇਜਿਆ ਸੀ ਪਾਰਲੀਮੈਂਟ ਦੇ ਵਿੱਚ ਕਿ ਤੁਸੀਂ ਉੱਥੇ ਪੰਜਾਬ ਦੀ ਗੱਲ ਕਰੋਗੇ, ਸਾਡੀ ਗੱਲ ਕਰੋਗੇ, ਜਿਸ ਜ਼ੋਰਦਾਰ ਢੰਗ ਦੇ ਨਾਲ ਇਹਨਾਂ ਨੇ ਪੰਜਾਬ ਦੀ ਗੱਲ ਰੱਖੀ ਆ, ਤਾਂ ਮੈਂ ਸਮਝਦਾ ਆਪਣੇ ਸਾਰਿਆਂ ਦਾ ਧੰਨਵਾਦ ਉਦਾਂ ਹੀ ਕਰਦਾ ਸੀ। ਜਦੋਂ ਇਲੈਕਸ਼ਨ ਦੀ ਗੱਲ ਚੱਲੀ ਸੀ, ਇਲੈਕਸ਼ਨ ਸ਼ੁਰੂ ਹੋਇਆ ਸੀ, ਤਾਂ ਅਸੀਂ ਸੁਨਾਮ ਇਕੱਠੇ ਹੋ ਗਏ ਸਾਰੇ, ਸਾਰੇ MLA ਤੇ 8-9 ਅਸੀਂ ਸਾਰੇ ਸੀ, ਵਿੱਚ ਮੰਤਰੀ ਸਾਹਿਬਾਨ ਤੇ ਮੀਤ ਜੀ ਵਿੱਚ ਸੀ, ਸਾਡੇ ਸੰਗਠਨ ਦੇ ਵੀ 2-3 ਲੋਕ ਸੀ। ਤਾਂ ਉੱਥੇ ਚਰਚਾ ਜਿੱਥੇ ਪਹਿਲੇ ਦਿਨ ਚੱਲੀ, ਅਸੀਂ ਗੱਲਬਾਤ ਸ਼ੁਰੂ ਕੀਤੀ, ਤਾਂ ਉੱਥੇ ਕਿਹਾ ਗਿਆ ਵੀ ਇੱਕ ਤਾਂ ਲਹਿਰਾ ਕਮਜ਼ੋਰ ਆ, ਇੱਕ ਸੰਗਰੂਰ ਕਮਜ਼ੋਰ ਹੈ। ਵੀ ਜੀ ਇਹੀ ਗੱਲ ਚੱਲੀ ਸੀ। ਤਾਂ ਮੈਂ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਕਮਜ਼ੋਰ ਤਾਂ ਹੋਣਾ ਹੀ ਚਾਹੀਦਾ। ਕਮਜ਼ੋਰ ਤਾਂ ਇਸ ਲਈ ਕਹਿ ਸਕਦੇ ਹਾਂ ਕਿਉਂਕਿ ਮੇਰੇ ਹਲਕੇ 'ਚ ਕੰਮ ਨਹੀਂ ਹੋਏ, ਇਸ ਲਈ ਤਾਂ ਕਮਜ਼ੋਰ ਦੀ ਗੱਲ ਮੈਂ ਕਹਿ ਸਕਦਾ, ਤੁਹਾਡੀ ਗੱਲ ਮੰਨ ਵੀ ਸਕਦਾ, ਪਰ ਵੋਟਾਂ ਕੰਨੀਓਂ ਸਾਡਾ ਹਲਕਾ ਕਮਜ਼ੋਰ ਨਹੀਂ ਹੋਊਗਾ। ਮੈਨੂੰ ਤੁਹਾਡੇ ਸਾਰਿਆਂ ਤੇ ਐਡਾ ਮਾਣ ਹੈ, ਐਡਾ ਫਖਰ ਹੈ।